ਲੈ ਪਹਿਲੇ ਅਲਾਈ ਵੀਲ ਤੇ ਮਾਰਦੇ ਆ ਪਾਣੀ ਆਪਾਂ। ਲੈ ਵੀ ਦੇਖ ਸਕਦੇ ਹੋ ਬਈ, ਸ਼ੀਸ਼ਾ ਬਣਾ ਦਾਂ ਜਮਾ ਸ਼ੀਸ਼ਾ।
ਬਣ ਗਈ ਗੱਲ।
ਕਿਉਂ ਮੁੰਡਿਆ, ਬਣ ਗਈ ਗੱਲ?
ਹਾਂਜੀ ਹਾਂਜੀ, ਬਣ ਗਈ ਵੀਰੇ ਜਮਾ।
ਐਵੇਂ ਨਾ ਕਹਿ ਦੀ। ਦੇਖ ਬਈ, ਰਿਜ਼ਲਟ ਪੂਰਾ ਸਾਹਮਣੇ ਆ, ਲਾਈਵ ਹੀ ਲੈ।
ਰਿਜ਼ਲਟ ਸਾਹਮਣੇ ਆ ਬਈ।
ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਮੋਟਰਸਾਈਕਲ ਧੋ ਕੇ ਦਿਖਾਵਾਂਗੇ ਤੇ ਰਾਤ ਕਾਫੀ ਹੋ ਚੁੱਕੀ ਹੈ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਈ, ਤੁਹਾਨੂੰ ਮੋਟਰਸਾਈਕਲ ਦੀ ਚਮਕ ਇਹੋ ਜਿਹੀ ਬਣਾ ਕੇ ਦਿਖਾਵਾਂਗੇ, ਤੁਸੀਂ ਹੈਰਾਨ ਮੰਨ ਜਾਓਗੇ। ਸਾਰੇ ਵੀਰਾਂ ਦੇ ਕੰਮ ਆਉਣ ਵਾਲੀ ਚੀਜ਼ ਹੈ ਬਈ। ਆਪਣੇ ਮੋਟਰਸਾਈਕਲ ਦੇ ਤੁਸੀਂ ਧੋਣਾ, ਇੱਕ ਵਾਰੀ ਧੋ ਕੇ ਜ਼ਰੂਰ ਦੇਖਿਓ, ਮੈਂ ਕਹਿੰਦਾ ਸਿਰਾ ਲੱਗ ਜੂ ਬਾਬੇ। ਜਿਵੇਂ ਅਲਾਈ ਵੀਲ ਨੇ ਜਿਹੜੇ ਪੂਰੇ ਖਰਾਬ ਹੋਏ ਪਏ ਨਾ, ਤੇ ਇਹਨਾਂ ਨੂੰ ਜਮਾਂ ਨਵੇਂ ਵਾਂਗੂ ਕਰ ਦਾਂਗੇ।
ਆਈ ਵੀਲ ਨੇ ਜਿਹੜੇ ਇਹਦੇ।
ਕਿੱਦਾਂ ਹੋਏ ਪਏ ਨੇ, ਤੇ ਇੰਜਣ ਹੈ ਜਿਹੜਾ ਪੂਰਾ ਉਹ ਵੀ ਖਰਾਬ ਹੋਇਆ ਪਿਆ, ਇਹਨੂੰ ਜਮਾਂ ਨਵਾਂ ਨਵਾਂ ਕੱਢ ਦਾਂਗੇ ਆਪਾਂ। ਕਿਹੜੀ ਚੀਜ਼ ਨਾਲ ਨਵਾਂ ਕੱਢਾਂਗੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਅਲਾਈ ਵੀਲ ਚੈੱਕ ਕਰੋ ਬਈ, ਸਾਰਾ ਮੋਟਰਸਾਈਕਲ ਦਾ ਇੰਜਣ ਆ ਜਿਹੜਾ ਪੂਰਾ ਗੰਦਾ ਹੋਇਆ ਪਿਆ ਤੇ ਪੂਰਾ ਵਧੀਆ ਬਣਾਵਾਂਗੇ ਆਪਾਂ। ਲੈ ਵੀ ਕਰ ਦੋ ਵੀਡੀਓ ਨੂੰ ਸ਼ੇਅਰ ਕਰ ਦੋ ਬਈ, ਸਾਰਿਆਂ ਦੇ ਕੰਮ ਆਉਣ ਵਾਲੀ ਚੀਜ਼ ਹੈ ਇਹ, ਤੁਹਾਨੂੰ ਦਿਖਾਉਂਦੇ ਆਪਾਂ। ਤੇ ਆ ਜਾਓ ਬਈ। ਤੇ ਸਾਡੇ ਲਵੇ ਹੈਗਾ ਕੋਇਲ ਚੈਨ ਜੀ, ਇਹ ਕੋਇਲ ਚੈਨ ਹੈ, ਇਹਦਾ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ, ਠੀਕ ਹੈ ਵੀ। ਇਹ ਤੁਹਾਨੂੰ ਫਰਿੱਜਾਂ ਦੀ ਦੁਕਾਨ ਤੋਂ ਮਿਲ ਜੂ। ਤੁਸੀਂ ਕੀ ਕਰਨਾ, ਇਹਨੂੰ ਡੱਬੇ ਦੇ ਵਿੱਚ ਪਾ ਲੈਣਾ, ਕਿਸੇ ਦੇ ਵਿੱਚ ਥੋੜਾ ਜਿਹਾ ਪਾ ਲਿਓ, ਇੱਕ ਲੈ ਲਓ ਬੁਰਸ਼ ਤੇ ਇਹਨੂੰ ਉਹਦੇ ਨਾਲ ਕਰਿਓ ਸਾਫ਼ ਬਈ, ਇਹਨੂੰ ਇਸ ਤਰ੍ਹਾਂ ਲਾ ਕੇ ਛੱਡ ਦਿਓ। ਤੁਹਾਨੂੰ ਦਿਖਾਉਣੇ ਆ, ਕਰਾਮਾਤ ਦਿਖਾਉਣੇ ਇਹਦੇ ਕਿੱਡੀ ਤਕੜੀ ਹੈ। ਅਲਾਈ ਵੀਲ ਐ ਚਮਕੂ ਜਿਵੇਂ ਨਵੇਂ ਪਾਏ ਹੁੰਦੇ ਨੇ ਬਈ, ਨਵੇਂ ਜਮਾਂ। ਕੁਝ ਮਿੰਟਾਂ ਦੇ ਵਿੱਚ ਕੋਈ ਬਾਹਲੀ ਭਕਾਈ ਕਰਨ ਦੀ ਲੋੜ ਨਹੀਂ ਹੈਗੀ। ਇਹ ਤੁਸੀਂ ਹੱਥ ਨਹੀਂ ਲਾਉਣਾ, ਬਸ ਕਿਸੇ ਬੁਰਸ਼ ਨਾਲ ਲਾ ਲਿਓ। ਇਹਦਾ ਕੋਈ ਜ਼ਿਆਦਾ ਨੁਕਸਾਨ ਵੀ ਨਹੀਂ ਹੈਗਾ, ਜੇ ਕੁਛ ਸੋਚਦੇ ਹੋਵੋਗੇ, ਐਡੀ ਵੱਡੀ ਗੱਲ ਵੀ ਨਹੀਂ ਹੈਗੀ। ਲੈ ਅਲਾਈ ਵੀਲ ਤੁਹਾਨੂੰ ਧੋ ਕੇ ਦਿਖਾਉਣੇ ਬਾਬੇ, ਜਮਾ ਚਿੱਟਾ ਕੱਢ ਦੂੰ ਚਿੱਟਾ। ਆਪਾਂ ਸਾਰੇ ਅਲਾਈ ਵੀਲ ਦੇ ਲਾ ਦਾਂਗੇ ਬਈ, ਇਸ ਤਰ੍ਹਾਂ ਹੀ ਮਾੜਾ ਮਾੜਾ ਲਾ ਦੇਣਾ ਆਪਾਂ ਸਾਰਿਆਂ ਤੇ, ਤੇ ਪੂਰੀ ਗੱਲਬਾਤ ਐਂਡ ਬਣਾ ਦੂਗੇ ਐਂਡ। ਆਪਾਂ ਸਾਰੇ ਮੋਟਰਸਾਈਕਲ ਤੇ ਪਾਣੀ ਮਾਰਾਂਗੇ ਤੇ ਦਿਖਾਵਾਂਗੇ। ਲੈ ਵੀ ਸਾਡੀ ਵੀਡੀਓ ਦੱਸੋ ਕਿਹੜੇ ਕਿਹੜੇ ਵੀਰਾਂ ਨੂੰ ਵਧੀਆ ਲੱਗਦੀਆਂ ਨੇ, ਤੇ ਕਮੈਂਟ ਕਰਕੇ ਦੱਸਿਆ ਕਰੋ ਬਈ, ਕਿਉਂਕਿ ਆਪਾਂ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਨਵੀਂ ਨਵੀਂ ਡੇਲੀ ਲੈ ਕੇ ਆਉਂਦੇ ਆ। ਤੇ ਸਾਨੂੰ ਕਮੈਂਟਾਂ ਦੇ ਵਿੱਚ ਰਿਪੋਰਟ ਜ਼ਰੂਰ ਦਿਆ ਕਰੋ ਤੇ ਕਿਹੜੇ ਕਿਹੜੇ ਵੀਰ ਨੂੰ ਆਪਣੇ ਕੰਮ ਦੇ ਫਾਇਦੇ ਹੋਏ ਕਿ ਨਹੀਂ ਬਾਈ, ਫਾਇਦੇ ਵੀ ਦੱਸਣਾ ਜ਼ਰੂਰੀ ਹੈ ਨਾ।
ਹਾਂਜੀ।
ਲੈ ਹੁਣ ਅਲਾਈ ਵੀਲ ਦੇ ਤਾਂ ਆਪਾਂ ਮਾਰ ਚੁੱਕੇ ਆ ਤੇ ਤੁਹਾਨੂੰ ਇੰਜਣ ਤੇ ਹੀ ਮਾਰ ਕੇ ਦਿਖਾਉਂਦੇ ਆ ਤੇ ਇੰਜਣ ਤੇ ਹੀ ਬਣਾਉਂਦੇ ਆ ਗੱਲ। ਆਇਓ ਵੀ, ਆਹ ਦੇਖੋ ਬੇਬੇ, ਇਹ ਕਾਲਸੀ ਲਹਿੰਦੀ ਨਹੀਂ ਹੈਗੀ, ਇਹ ਚੀਜ਼ ਨਾਲ ਬਣਦੀ ਹੈ ਗੱਲ। ਮੈਂ ਕਹਿੰਦਾ ਸਿਰਾ ਲਾ ਦੂ ਬੱਬੇ, ਜਮਾਂ ਸਿਰਾ, ਚਿੱਟਾ ਚਿੱਟਾ ਕੱਢ ਦੂ ਇੰਜਣ, ਜਿਵੇਂ ਕੰਪਨੀ ਚੋਂ ਨਵਾਂ ਲੈ ਕੇ ਆਉਂਦੇ ਮੋਟਰਸਾਈਕਲ, ਇਸ ਤਰ੍ਹਾਂ ਗੱਲਬਾਤ ਬਣਾ ਦੂਗਾ ਇਹ। ਤੁਹਾਨੂੰ ਪਾਣੀ ਪੂਣੀ ਮਾਰ ਕੇ ਸਾਰਾ ਮੋਟਰਸਾਈਕਲ ਦਿਖਾਵਾਂਗੇ ਤੇ ਮੋਟਰਸਾਈਕਲ ਦਾ ਨੰਬਰ ਦਿਖਾ ਦੇ ਬਈ, ਕਿਤੇ ਬਾਅਦ ਚ ਕਹਿ ਦੇਣਾ ਵੀ ਮੋਟਰਸਾਈਕਲ ਕਿਤੇ ਹੋਰ ਹੈ, ਧੋਈ ਕੋਈ ਹੋਰ ਜਾਂਦੇ, ਦਿਖਾਈ ਕੋਈ ਹੋਰ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਇਹ ਬਹੁਤ ਚੱਲਦਾ ਨਾ, ਲੋਕ ਮੋਟਰਸਾਈਕਲ ਕੋਈ ਹੋਰ ਹੁੰਦਾ, ਧੋਈ ਕੋਈ ਹੋਰ ਜਾਂਦੇ ਨੇ, ਦਿਖਾਈ ਕੋਈ ਹੋਰ ਜਾਂਦੇ ਹੁੰਦੇ ਨੇ। ਆਪਾਂ ਰੀਅਲ ਹੀ ਹੁੰਦੀ ਜਿਹੜੀ ਗੱਲਾਂ ਹੁੰਦੀਆਂ ਨੇ ਆਪਣੀਆਂ, ਸਾਰਾ ਸਿੱਧਾ ਰਿਜ਼ਲਟ ਹੀ ਹੁੰਦਾ ਬਈ। ਲੈ ਵੀ ਆਪਾਂ ਇਹਨੂੰ ਮਾਰ ਕੇ ਤੇ ਇੰਜਣ ਦੇਖੀ ਕਿੰਨਾ ਘੈਂਟ ਸਾਫ਼ ਨਿਕਲੂ ਬਈ, ਪੂਰੀ ਸਿਰਾ ਗੱਲਬਾਤ ਬਣ ਜੂ ਸਿਰਾ।
ਲੈ ਵੀ ਦੋਨਾਂ ਅਲਾਏ ਵੀਲਾਂ ਤੇ ਆਪਾਂ ਮਾਰ ਚੁੱਕੇ ਆ ਤੇ ਆਪਾਂ ਹੁਣ ਪਾਣੀ ਮਾਰਾਂਗੇ। ਸਫਾਈ ਦੇਖਿਓ ਕਿੰਨੀ ਘੈਂਟ ਹੋ ਜੂ। ਤੇ ਇੰਜਣ ਤੇ ਵੀ ਆਪਾਂ ਮਾਰਤਾ ਬਈ, ਉਬਲ ਰਿਹਾ ਪੂਰਾ ਵਧੀਆ। ਤੇ ਆ ਦੇਖੋ, ਸਾਰੀ ਗੰਦਗੀ ਕਰ ਦੂ ਸਾਫ਼। ਲੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਈ, ਠੀਕ ਹੈ। ਇਹਨੂੰ ਲੋਹੇ ਦੀ ਚੀਜ਼ ਤੇ ਨਹੀਂ ਮਾਰਨਾ ਤੁਸੀਂ, ਬਸ ਅਲਮੂਨੀਅਮ ਦੀ ਚੀਜ਼ ਤੇ ਜਿਹੜੀ ਮਰਜ਼ੀ ਤੇ ਮਾਰ ਸਕਦੇ, ਲੋਹੇ ਤੇ ਨਾ ਮਾਰਿਓ, ਲੋਹੇ ਤੇ ਥੋੜਾ ਜਿਹਾ ਨੁਕਸਾਨ ਕਰ ਦਿੰਦਾ ਇਹ। ਤੇ ਪੂਰੀ ਵਧੀਆ ਸਫਾਈ ਰੱਖਦਾ ਇਹ। ਇੰਜਣ ਦੀ ਗੱਲਬਾਤ ਬਣਾ ਦੂ ਐਂਡ, ਪੂਰੀ ਸਿਰਾ ਗੱਲਬਾਤ ਬਣਾ ਦੂ। ਲੈ ਹੁਣ ਪਾਣੀ ਮਾਰਦਾ, ਤੁਹਾਨੂੰ ਦਿਖਾਉਣੇ ਆ ਰਿਜ਼ਲਟ ਇਹਦਾ ਕੀ ਗੱਲਬਾਤ ਹੈ। ਲੈ ਮੁੰਡਿਆ ਢੱਕਣ ਲਾ ਕਰਾਂ ਤੇ ਮਾਰਦੇ ਆ ਪਾਣੀ ਹੁਣ ਆਪਾਂ। ਲੈ ਪਹਿਲੇ ਅਲਾਏ ਵੀਲ ਤੇ ਮਾਰਦੇ ਆ ਪਾਣੀ ਆਪਾਂ। ਲੈ ਵੀ ਦੇਖ ਸਕਦੇ ਹੋ ਬਈ, ਸ਼ੀਸ਼ਾ ਬਣਾ ਦਿੰਦਾ ਜਮਾ ਸ਼ੀਸ਼ਾ।
ਬਣ ਗਈ ਗੱਲ।
ਕਿਉਂ ਮੁੰਡਿਆ, ਬਣ ਗਈ ਗੱਲ?
ਹਾਂਜੀ ਹਾਂਜੀ, ਬਣ ਗਈ ਜਮਾ।
ਐਵੇਂ ਨਾ ਕਹਿ ਦੀ। ਦੇਖ ਬਈ, ਰਿਜ਼ਲਟ ਪੂਰਾ ਸਾਹਮਣੇ ਆ।
ਰਿਜ਼ਲਟ ਸਾਹਮਣੇ ਆ ਬਾਈ।
ਅਲਾਏ ਵੀਲ ਨਵਾਂ ਪਾਇਆ ਹੁੰਦਾ ਬਈ, ਪੂਰਾ ਗੰਦਾ ਅਲਾਏ ਵੀਲ ਤੀ ਦੇਖ ਸਕਦੇ ਹੋ ਬਈ, ਤੇ ਜਮਾ ਐ ਲੱਗਦਾ ਨਵਾਂ ਹੁੰਦਾ।
ਜਿਵੇਂ
ਦੇਖੋ ਤੇ ਦੱਸੋ ਬਈ, ਇੱਧਰ ਹੀ ਮਾਰਨਾ ਪਾਣੀ। ਮੈਂ ਕਹਿੰਦਾ ਅਲਾਏ ਵੀਲ ਕੋਈ ਪਰਖ ਨਹੀਂ ਸਕਦਾ ਨਵਾਂ ਜਾਂ ਪੁਰਾਣਾ ਬਈ, ਪੂਰੀ ਘੈਂਟ ਗੱਲਬਾਤ ਬਣਾਉਂਦਾ। ਬਣੀ ਪਈ ਹੈ ਨਾ ਗੱਲ ਬਾਈ। ਲੈ ਆਇਓ ਤੁਹਾਨੂੰ ਇੰਜਣ ਤੇ ਵੀ ਦਿਖਾਉਂਦੇ ਆ ਰਿਜ਼ਲਟ। ਆ ਦੇਖੋ ਇੰਜਣ ਕਿੰਨਾ ਗੰਦਾ ਸੀ ਨਾ ਜਦੋਂ ਪਹਿਲਾਂ ਦਿਖਾਏ ਸੀ। ਆ ਦੇਖੋ ਬਈ, ਸਾਰਾ ਤੇਲ ਤੂਲ ਜਿਹਾ ਉਤਰ ਗਿਆ ਤੇ ਇਹਦਾ ਪੇਂਟ ਜਿਹੜਾ ਉਤਰਿਆ, ਹੈੱਡ ਵੀ ਜਮਾ ਸਾਫ ਸਾਫ ਕਰਤਾ ਇਹਨੇ, ਪੂਰਾ ਘੈਂਟ ਬਣਾਤੀ ਗੱਲਬਾਤ। ਆ ਮੂਹਰਲਾ ਅਲਾਏ ਵੀਲ ਵੀ ਦੇਖਿਓ ਤੁਸੀਂ ਕਿਵੇਂ ਸਾਫ ਹੋ ਗਿਆ ਬਈ। ਲੈ ਵੀ ਦੱਸਿਓ ਕਰਾਂ ਕਮੈਂਟ ਕਰਕੇ ਇਹ ਚੀਜ਼ ਕਿਵੇਂ ਲੱਗੀ, ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਬਾਈ। ਦੇਖ ਕਾਲੇ ਲਾਈ ਬਣ ਗਈ ਗੱਲ?
ਹਾਂਜੀ ਹਾਂਜੀ ਬਾਈ, ਪੂਰੀ ਬਾਈ, ਪੂਰੀ
ਹੈ ਦੇਖ ਐਂਡ ਗੱਲਬਾਤ ਹੈ, ਫਰਕ ਨਹੀਂ ਹੋ ਕੋਈ ਨਵੇਂ ਤੋਂ ਪੁਰਾਣੇ ਤੋਂ।
ਨਵਾਂ ਲਾਵੇ ਵਾਂਗੂ।
ਕਿਆ ਪੂਰੀ ਸਰਾ ਨਾ ਗੱਲ ਐਂਡ ਲੱਗਿਆ ਪਿਆ ਹੈਗਾ।
ਜਮਾ ਬਾਈ।
ਲੈ ਵੀ ਇੰਜਣ ਦੀ ਪੂਰੀ ਗੱਲਬਾਤ ਐਂਡ ਕਰਤੀ। ਤੇ ਬਾਕੀ ਤੁਸੀਂ ਕਮੈਂਟਾਂ ਰਾਹੀਂ ਰਿਪੋਰਟ ਜ਼ਰੂਰ ਦਿਓ ਬਾਈ। ਆਹ ਅਲਾਏ ਵੀਲ ਦੇਖ ਸਕਦੇ ਹੋ, ਆਹ ਵੀ ਦੇਖ ਸਕਦੇ ਹੋ, ਤੇ ਤੁਹਾਨੂੰ ਆਹ ਅਲਾਏ ਵੀਲ ਵੀ ਦੇਖ ਸਕਦੇ ਹੋ ਬਾਈ। ਦੇਖੋ ਬਾਈ, ਐ ਪਏ ਨਾ ਨਵੇਂ ਨਵੇਂ ਨਿਕਲੇ ਡੰਡੇ ਜੇ। ਜੇ ਦਿਨ ਹੁੰਦਾ ਤਾਂ ਉਦੋਂ ਵੀ ਸੋਹਣੇ ਕੱਢ ਦਿੰਦਾ। ਗੱਲ ਕਰ ਤੁਹਾਨੂੰ ਪਤਾ ਹੀ ਰਾਤ ਕਾਫੀ ਹੋ ਗਈ ਤੇ ਨਾ, ਤੁਹਾਨੂੰ ਪਤਾ ਹੀ ਹਨੇਰੇ ਦੇ ਵਿੱਚ ਥੋੜਾ ਜਿਹਾ ਕੰਮ ਦੀ ਦਿੱਕਤ ਵੀ ਆ ਜਾਂਦੀ ਹੈ। ਰਾਤ ਕਾਫੀ ਹੋ ਗਈ ਤੇ ਮੋਟਰਸਾਈਕਲ ਦੇ ਅਲਾਏ ਵੀਲ ਜਮਾ ਕੋਕਾ ਬਣ ਗਏ। ਬਾਕੀ ਰਿਪੋਰਟ ਜ਼ਰੂਰ ਦਿਓ ਬਾਈ, ਜਿਹੜੇ ਜਿਹੜੇ ਵੀਰ ਨੂੰ ਵਧੀਆ ਲੱਗਦੀ ਨਾ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ।